ਮੋਦੀ ਸਰਕਾਰ ਨੇ ਸਕੀਮ ਚਲਾਤੀ ਅਗਨੀਵੀਰ ਸਕੀਮ
ਜੀ।
ਮੋਢੇ ਤੇ ਲੱਗਿਆ ਹੋਇਆ ਸਿੱਖ ਰੈਜੀਮੈਂਟ। ਅਗਨੀਵੀਰ ਸਕੀਮ ਦੇ ਵਿੱਚੋਂ ਸਾਰੇ ਜਾਣਗੇ ਮਿਕਸਅਪ, ਉੱਥੇ ਕੋਈ ਵੀ ਜਾ ਸਕਦਾ।
ਸਿੱਖ ਰੈਜੀਮੈਂਟ 'ਚ।
ਸਿੱਖ ਰੈਜੀਮੈਂਟ ਦੇ ਵਿੱਚ ਅਗਨੀਵੀਰ ਸਕੀਮ ਨਾਲ ਜਦੋਂ ਸਿੱਖ ਰੈਜੀਮੈਂਟ ਦਾ ਕੋਈ ਹੈ ਹੀ ਨਹੀਂ, ਅਸੀਂ ਨੇ ਸਪੇਸ ਖਾਲੀ ਕਰਤੀ, ਜਨਰਲ ਬੱਚਾ ਤਾਂ ਜਾਣ ਵਾਸਤੇ ਹੈ ਨਹੀਂ। ਉਹਦਾ ਕਾਰਨ ਪਤਾ ਕੀ ਮਘਾਨੀਆ ਸਾਹਿਬ? ਅਸੀਂ ਫੌਜ ਨੂੰ ਸਿਰਫ ਔਰ ਸਿਰਫ ਪੈਸਾ ਕਮਾਉਣੇ ਦਾ ਜਰੀਆ ਸਮਝ ਲਿਆ, ਜਦੋਂ ਕਿ ਫੌਜ ਪੈਸਾ ਕਮਾਉਣ ਦਾ ਜਰੀਆ ਨਹੀਂ ਹੈਗਾ।
ਹੂੰ
ਕੈਪਟਨ ਅਮਰਿੰਦਰ ਸਿੰਘ ਕੋਲੇ ਪੈਸੇ ਨਹੀਂ ਤੇ ਉਹ ਫੌਜ 'ਚ ਕਾਹਤੇ ਭਰਤੀ ਹੋ ਗਿਆ? ਰਜਵਾੜਿਆਂ ਦੇ ਮੁੰਡੇ ਭਰਤੀ ਹੁੰਦੇ ਸੀ ਪਹਿਲਾਂ ਫੌਜ ਦੇ ਵਿੱਚ। ਸਾਡੇ ਤਾਂ ਗੁਰੂ ਹਰਗੋਬਿੰਦ ਜੀ ਨੇ ਕਿਹਾ ਸੀ, ਕਹਿੰਦੇ ਚਾਰ ਪੁੱਤ ਨੇ ਤਾਂ ਦੋ, ਜੇ ਦੋ ਨੇ ਤਾਂ ਇੱਕ ਮੈਨੂੰ ਦੇ ਦਿਓ ਭਾਈ, ਆਪਾਂ ਵਤਨ ਦੇਸ਼ ਦੀ ਰਾਖੀ ਕਰਨੀ ਹੈ।
ਹੂੰ
ਇੱਕ ਤਾਂ ਸਾਨੂੰ ਸਰਕਾਰਾਂ ਨੇ ਡੋਬਤਾ ਗਲਤ ਨੀਤੀਆਂ ਦੇ ਨਾਲ, ਅਗਨੀਵੀਰ ਨੀਤੀ ਦੇ ਨਾਲ। ਦੂਜੇ ਪਾਸੇ ਸਾਡਾ ਵਿਦੇਸ਼ੀ ਨਿਵੇਸ਼ ਹੋ ਗਿਆ, ਸਿੱਖ ਰੈਜੀਮੈਂਟ ਖਤਮ ਹੋਣ ਦੀ ਤਦਾਦ ਤੇ ਖੜੀ ਅੱਜ।